ਲੁਧਿਆਣਾ ਦੇ ਜਵਾਹਰ ਕੈਂਪ 'ਚ ਦੋ ਬੀਜੇਪੀ ਲੀਡਰ ਆਪਸ ਵਿੱਚ ਹੱਥੋਂ ਪਾਈ ਹੋਏ ਨੇ ਤੇ ਹੰਗਾਮੇ ਤੋਂ ਬਾਅਦ ਇੱਕ ਲੀਡਰ ਨੇ ਆਰੋਪ ਲਗਾਏ ਨੇ ਕਿ ਦੂਜੇ ਭਾਜਪਾ ਲੀਡਰ ਦੇ ਵੱਲੋਂ ਉਸਦੇ ਪਤੀਲੇ ਚੋਰੀ ਕੀਤੇ ਗਏ ਨੇ। ਦੱਸ ਦਈਏ ਕਿ ਇੱਥੇ ਦੋਵੇਂ ਭਾਜਪਾ ਲੀਡਰਾਂ ਦਾ ਟੈਂਟ ਹਾਊਸ ਦਾ ਕੰਮ ਹੈ ਤੇ ਜਿਸ ਦੌਰਾਨ ਇੱਕ ਭਾਜਪਾ ਲੀਡਰ ਦੇ ਕੰਮ ਕਰਨ ਵਾਲਿਆਂ ਨੇ ਦੇਖਿਆ ਹੈ ਕਿ ਦੂਸਰੇ ਭਾਜਪਾ ਲੀਡਰ ਦੇ ਕੋਲ ਉਹਨਾਂ ਦੇ ਪਤੀਲੇ ਪਏ ਨੇ ਤੇ ਇਸ ਤੋਂ ਬਾਅਦ ਦੋਨਾਂ ਦੇ ਵਿੱਚ ਕਾਫੀ ਬਹਿਸਬਾਜ਼ੀ ਹੋਈ ਤੇ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ। ਦੱਸ ਦਈਏ ਕਿ ਦੋਨਾਂ ਧਿਰਾਂ ਦੇ ਸਿਰ ਵਿੱਚ ਸੱਟਾਂ ਵੀ ਲੱਗੀਆਂ ਨੇ ਤੇ ਇਸ ਸੰਬੰਧੀ ਪੁਲਿਸ ਚੌਂਕੀ ਦੇ ਵਿੱਚ ਵੀ ਮਾਮਲਾ ਦਰਜ ਕੀਤਾ ਗਿਆ। ਦੋਵਾਂ ਧਿਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਇੱਕ ਧਿਰ ਨੇ ਇਹ ਆਰੋਪ ਲਗਾਏ ਨੇ ਕਿ ਉਸ ਦੇ ਪਤੀਲੇ ਚੋਰੀ ਕੀਤੇ ਗਏ ਨੇ ਤੇ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਜਦਕਿ ਦੂਜੀ ਧਿਰ ਦਾ ਕਹਿਣਾ ਹੈ ਕਿ ਉਸ ਉੱਪਰ ਲਗਾਏ ਗਏ ਇਲਜ਼ਾਮ ਸਰਾਸਰ ਗਲਤ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੇ ਨਾਲ ਮਾਰ ਕੁਟਾਈ ਹੋਈ ਹੈ ਤੇ ਸਾਡੇ ਮਹਿਲਾਵਾਂ ਦੇ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਚੌਂਕੀ ਕੋਚਰ ਮਾਰਕੀਟ ਦੇ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਮੇਜਰ ਦਾ ਕਿੱਥੇ ਕੰਮ ਕਰਦੇ ਹੋ ਜੀ?
ਮੇਰਾ ਨਾਂ ਜੀ ਹਰਦੀਪ ਜੀ। ਮੈਂ ਜੀ ਬਾਲਾ ਜੀ ਟੈਂਟ ਹਾਊਸ ਤੇ ਕੰਮ ਕਰਦਾ ਜੀ।
ਅੱਛਾ, ਕੀ ਗੱਲਬਾਤ ਹੋਈ, ਕਿਹਨਾਂ ਨੇ ਹਮਲਾ ਕੀਤਾ?
ਗੱਲਬਾਤ ਜੀ ਕੀ
ਐਨੇ ਕਹਾ ਮੈਂ
ਓਏ ਬੀਬੀ,
ਹੋਈ ਜੀ?
ਪਛਾਣੇ ਨੇ ਪਤੀਲੇ।
ਇੱਕ ਮਿੰਟ।
ਗੱਲਬਾਤ ਕੋਈ ਨਹੀਂ ਹੋਈ ਜੀ, ਐਂ ਕੋਈ ਪਤੀਲਿਆਂ ਦਾ ਰੌਲਾ ਸੀ ਜੀ। ਮੈਂ ਧਿਆਨ ਲੈ ਤੇ ਭਾਜੀ ਰਿੱਕੀ ਕਹਿੰਦਾ ਹਾਂ ਵੀ ਇਹ ਪੰਜ ਸਾਲ ਤੋਂ ਪਤੀਲੇ ਆਂ ਸ਼ਾਮੂ ਨਾਲ ਵਟੀਚੇ ਆ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਉੱਥੇ ਬਹਿ ਕੇ ਗੱਲ ਕਰ ਲਿਆ ਜੋ। ਹਾਂ, ਭਾਜੀ ਆਇਆ ਦਫ਼ਤਰ 'ਚ, ਬੜੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਮੈਨੂੰ ਬਹੁਤ ਜ਼ਿਆਦੀਆਂ।
ਕੀ ਨਾਮ ਹੈ ਉਹਦਾ?
ਹਾਂਜੀ, ਵਿੱਕੀ ਭਾਜੀ।
ਅੱਛਾ,
ਹਾਂਜੀ, ਬੜੀਆਂ ਗਾਲਾਂ ਕੱਢੀਆਂ, ਮੈਂ ਵੀ ਫੇਰ ਬੋਲ ਪਿਆ। ਹਾਂ, ਮੈਂ ਵੀ ਗਾਲ ਕੱਢਤੀ ਜੀ ਅੱਗੋਂ। ਮੰਨ ਕੇ ਚੱਲੋ ਆਵੀਂ ਚੱਲ ਮੇਰੇ ਤੋਂ ਵੱਡਾ ਸੀ ਜੀ ਉਹ। ਹਾਂ, ਮੇਰੇ ਆਣ ਕੇ ਆਪਦੇ ਡੈਡੀ ਨੂੰ ਲਿਆ ਕੇ ਮੇਰੇ ਆਣ ਕੇ ਦੋ ਚਪੇੜਾਂ ਮਾਰ ਜਾਂਦਾ, ਤਿੰਨ ਮਾਰ ਜਾਂਦਾ, ਮੈਨੂੰ ਕੋਈ ਦੁੱਖ ਨਹੀਂ ਸੀ। ਆਪਾਂ ਨੂੰ ਕੋਈ ਦੁੱਖ ਨਹੀਂ, ਵੱਡੇ ਸੀ ਸਾਡੇ ਕੋਲ, ਮੇਰੇ ਕੋਲ ਗਲਤੀ ਹੋਈ, ਚੱਲ ਮੈਂ ਵੀ ਕੱਢ ਗਾਲ ਵੱਡੇ ਨੂੰ। ਇਹ ਭਈਏ ਨੂੰ ਲੈ ਕੇ ਆਈ, ਭਈਏ ਕੋਲ ਕਿਰਪਾਨਾਂ ਮਰਾਈਆਂ, ਕੜੇ ਮਰਾਏ। ਮੇਰਾ ਇਹ ਜੀ ਹੈਗੇ ਚਾਰ ਜਣੇ ਸੀ ਜੀ ਉਦਣ ਅਸੀਂ ਬੈਠੇ।
ਕਿੰਨੇ ਕਿੰਨੇ ਜਣੇ ਸੀਗੇ? ਨਾ ਨਾਮ ਕੀ ਕੀ ਹੈ ਜਿਨ੍ਹਾਂ ਨੇ ਕਿਰਪਾਨਾਂ ਮਾਰੀਆਂ?
ਇੱਕ ਦਾ ਨਾਂ, ਇੱਕ ਦਾ ਭਈਆ ਜੀ,
ਇੱਕ ਨਾ ਵੀਜ਼ਾ ਏ।
ਉਹ ਬੀਬੀ, ਇੱਕ ਮਿੰਟ ਖੜ ਜਾ। ਹਾਂ,
ਇੱਕ ਸੀ ਭਈਆ, ਭਈਏ ਨਾਂ ਦਾ ਨਹੀਂ ਪਤਾ ਜੀ। ਇੱਕ ਦਾ ਹੈਗਾ ਵੀਜ਼ਾ ਵਿੱਕੀ ਦਾ ਭਰਾ, ਇੱਕ ਮੰਨ ਕੇ ਵਿੱਕੀ ਜੀ, ਇੱਕ ਹੋਰ ਸੀ, ਉਹਦੇ ਨਾਂ ਦਾ ਨਹੀਂ ਪਤਾ ਜੀ।
ਬਾਕੀ ਬੰਦੇ? ਹੂੰ ਹੂੰ ਇੱਕ ਉਹ ਭਾਜਪਾ ਆਗੂ ਤੋਂ ਕੌਣ ਹੈ ਜੀ? ਉਹ ਭਾਜਪਾ ਆਗੂ ਦਾ ਨਾਮ ਲੈ ਰਹੇ ਹੋ?
ਹਾਂਜੀ, ਖੈਰਾ ਜੀ।
ਖਹਿਰਾ, ਉਹ ਭਾਜਪਾ ਆਗੂ ਹੈ।
ਹਾਂਜੀ ਹਾਂਜੀ।
ਹੂੰ ਬੀਬੀ, ਕੀ ਨਾਮ ਤੁਹਾਡਾ ਜੀ?
ਸਾਡਾ ਛੱਤਰ ਬੜਾ ਸਾਥ ਸੀ।
ਨਾਮ ਕੀ ਗੱਲਬਾਤ ਕੀ ਹੈ?
ਕੋਈ ਗੱਲ ਨਹੀਂ ਹੋਈ, ਅਸੀਂ ਆਰਾਮ ਨਾਲ ਬੈਠੇ ਦੇ ਸੀ ਅੰਦਰ। ਹੈ ਨਾ, ਸਾਡੇ ਪਤੀਲੇ ਭਾਂਡੇ ਅ ਜੋ ਹੈਗੇ ਨਾ ਸਾਡੇ ਚੋਰੀ ਕੀਤੇ ਹੋਏ ਸਮਾਜ ਮੁੰਡੇ ਨੇ ਦੇਖ ਲਏ, ਇਹਨਾਂ ਨੇ ਪਛਾਣ ਲਏ, ਇਹਨਾਂ ਨੇ ਆ ਕੇ ਗੱਲ ਕੀਤੀ। ਉਹ ਕਹਿੰਦਾ ਆਰਾਮ ਨਾਲ ਬਹਿ ਕੇ ਗੱਲ ਕਰਦੇ ਪਏ ਨੇ, ਇਹ ਬਾਹਰੋਂ ਆਏ ਨੇ, ਇਹਨਾਂ ਨੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਚੋ- ਚੋਰੀ ਕਿਹਨੇ ਕੀਤੇ ਜੀ ਭਾਂਡੇ?
ਕਿ ਇਹ ਕਿਰਪਾਨਾਂ ਖਹਿਰੇ ਦੇ ਮੁੰਡਿਆਂ ਨੇ। ਇਹ ਖਹਿਰਾ ਭਾਜਪਾ ਦਾ ਲੀਡਰ।
ਖਹਿਰਾ ਕੌਣ ਹੈ? ਬੀਜੇਪੀ ਦਾ ਆਗੂ ਹੈ।
ਹਾਂ, ਬੀਜੇਪੀ ਦਾ ਲੈ- ਲੀਡਰ।
ਤੇ ਕੀ ਗੱਲਬਾਤ ਕੀ ਜੀ ਫਿਰ ਹੁਣ?
ਕੋਈ ਗੱਲਬਾਤ ਨਹੀਂ ਹੋਈ। ਇਹ ਤੇ ਸਾਡੇ ਪਿੱਛੇ ਸ਼ੁਰੂ ਤੋਂ ਪਏ ਨੇ, ਸਾਨੂੰ ਦੇਖ ਨਹੀਂ ਸਿਖਾਉਂਦੇ, ਸਾਡੇ ਨਾਲ ਸ਼ੁਰੂ ਤੋਂ ਲੜਦੇ ਆਏ ਨੇ। ਹਾਂ, ਇਹ ਸਾਡੇ ਤਾਂ ਅਸੀਂ ਅਸੀਂ ਸੋਚਦੇ ਹਾਂ ਇਹ ਵੱਡੇ ਨੇ, ਇਹਨਾਂ ਦੀ ਇੱਜ਼ਤ ਕਰੋ, ਪਰ ਇਹ ਇੱਜ਼ਤ ਕਰਾਉਣ ਦੇ ਲਾਇਕ ਦੇ ਨਹੀਂ ਹੈਗੇ।
ਤੇ ਕੀ ਕਿਰਪਾਨਾਂ ਨਾਲ ਹਮਲਾ ਕੀਤਾ ਹੈ?
ਹਾਂ, ਕਿਰਪਾਨਾਂ ਲੈ ਕੇ ਆਏ ਨੇ। ਹੁਣ ਵੀ ਜਾ ਕੇ ਮੌਕਾ ਦੇਖੋ ਕਿਵੇਂ ਡੇ ਨੇ ਬੋਲਣ।
ਕਿੰਨੇ ਜਣੇ ਸੀਗੇ?
ਹੈਂ, ਛੇ ਪੰਜ ਛੇ ਜਣੇ ਨੇ, ਇਹਨਾਂ ਭਈਏ ਨਾਲ ਲਿਆਂਦੇ ਨੇ, ਭਈਏ ਕੋਲ ਵੀ ਇਹਨਾਂ ਕਿਰਪਾਨ ਮੰਗਵਾਈ ਹੈ।
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਹਾਂਜੀ,
ਪ੍ਰਸ਼ਾਸਨ ਤੋਂ ਕੀ ਮੰਗ ਹੈ, ਪੁਲਿਸ ਵਾਲਿਆਂ ਤੋਂ ਕੀ ਮੰਗ ਹੈ? ਕਾਰਵਾਈ ਕਰਨਾ ਚਾਹੁੰਦੇ ਆ?
ਹਾਂ, ਇਹ ਇਹ ਕੰਮ।
ਸਾਨੂੰ ਇਨਸਾਫ ਦਿੱਤਾ ਜਾਵੇ।
ਚਲੋ ਵੀ ਓਕੇ ਜੀ, ਹਾਂਜੀ, ਰੋਲ ਰੋਲ।
ਹਾਂਜੀ, ਕੀ ਨਾਮ ਪ੍ਰਧਾਨ ਜੀ?
ਰਾਜ ਕੁਮਾਰ ਖਹਿਰਾ।
ਠੀਕ, ਬੀਜੇਪੀ ਆਗੂ ਹੋ ਤੁਸੀਂ?
ਹਾਂਜੀ, ਬੀਜੇਪੀ ਨੂੰ ਪੈਦਾ ਕਰਨ ਵਾਲਾ ਮੈਂ ਹਾਂ ਜਵਾਹਰ ਨਗਰ 'ਚ।
ਬੀਜੇਪੀ ਲੀਡਰ ਹੋ? ਅੱਛਾ ਜੀ।
ਮੇਰੀ ਬਦੌਲਤ ਬੀਜੇਪੀ ਪੈਦਾ ਹੋਈ ਜਵਾਹਰ ਨਗਰ 'ਚ।
ਸਰ, ਕੀ ਅੱਜ ਹੋਇਆ, ਕੀ ਹੰਗਾਮਾ ਹੋਇਆ?
ਹੰਗਾਮਾ ਕੀ ਹੋਣਾ ਜੀ, ਉਹ ਹੈ ਤੇ ਸਾਡਾ ਭਤੀਜਾ, ਪਰ ਅੱਜ ਬੜੀ ਨਜਾਇਜ਼ ਕੀਤੀ ਉਹਨਾਂ ਸਾਡੇ ਨਾਲ।
ਕੀ ਹੋਇਆ?
ਹੈ ਨਾ ਜੀ, ਤੂੰ ਤੋਂ ਮੈਂ ਕਿਹਾ ਪਤੀਲਿਆਂ ਤੋਂ ਕੰਮ ਇੱਕੋ ਜਿਹਾ ਸਾਡਾ ਦੋਨਾਂ ਦਾ। ਮੇਰੇ ਮੁੰਡੇ ਵੀ ਉਹੀ ਕੰਮ ਕਰਦੇ, ਉਹ ਵੀ ਟੈਂਟ ਦਾ ਇੱਕੋ ਕੰਮ ਕਰਦੇ ਸੀ।
ਕਿਸ ਚੀਜ਼ ਦਾ? ਅੱਛਾ ਜੀ।
ਕਿਤੇ ਪਤੀਲੇ ਉੱਧਰ ਉੱਧਰ ਹੋਏ ਹੋਣੇ, ਇਸ ਗੱਲ ਦੇ ਇਹਨੇ ਤੂੰ ਤੂੰ ਮੈਂ ਮੈਂ ਹੋ ਗਈ। ਤੇ ਛੋਟੇ ਮੁੰਡੇ ਨੇ ਉਹਦੇ ਕਾਰੀਗਰ ਦੇ 'ਚ ਥੱਪੜ ਮਾਰੇ। ਉਹਨਾਂ ਦਾ ਕਾਰੀਗਰ ਸਾਡੇ ਗੋਦਾਮ 'ਚ ਵੜ ਗਿਆ ਜਾ ਕੇ, ਗੋਦਾਮ 'ਚ ਉਥਲ ਪੁਥਲ ਮਚਾਤੀ ਜਾ ਕੇ। ਮੈਂ ਮੇਰੇ ਵੱਡੇ ਮੁੰਡੇ ਨੇ ਬਾਂਹ ਫੜੀ ਤੇ ਉਹ ਉਹਦੇ ਕੋਲ ਆਇਆ, ਵਿਨੋਦ ਕੋਲ। ਉਹਨੂੰ ਕਹਿੰਦਾ ਕਿ ਇਹਨੂੰ ਸਮਝਾਓ ਭਈ ਇਹ ਚੰਗੀ ਗੱਲ ਨਹੀਂ ਹੈਗੀ।
ਅੱਛਾ ਜੀ।
ਉਹਦਾ ਮਜ਼ਾਕ ਉਡਾਉਣ ਲੱਗ ਪਏ, ਤੇਰੇ ਨਾਲੋਂ ਵੱਡਾ ਮੇਰਾ ਵੱਡਾ ਮੁੰਡਾ, ਉਹਦੇ ਨਾਲੋਂ ਵੀ ਵੱਡਾ, ਉਹਦੇ ਹੱਥੀ ਨਹੀਂ ਪਏ, ਮਤਲਬ ਗਾਲੀ ਗਲੋਚ ਤੱਕ ਹੋ ਗਏ।
ਅੱਛਾ ਜੀ। ਅੱਛਾ ਜੀ।
ਉਹ ਫਿਰ ਛੋਟਾ ਮੁੰਡਾ ਆਇਆ, ਉਹਨੇ ਕਾਰੀਗਰ ਨੇ ਮਾਰਿਆ ਕਿ ਵਿਨੋਦ ਕੋਲ ਸੀ, ਉਹਨੂੰ ਵੀ ਕੁਝ ਨਹੀਂ ਕਿਹਾ। ਵਿਨੋਦ ਦੀ ਜਨਾਨੀ ਕੋਲ ਸੀ, ਉਹਨੇ ਵੀ ਕੁਝ ਨਹੀਂ ਕਿਹਾ। ਵਿਨੋਦ ਦਾ ਮੁੰਡਾ ਕੋਲ ਸੀ, ਉਹਨੂੰ ਕੱਖ ਨਹੀਂ ਕਿਹਾ। ਸਿਰਫ ਕਾਰੀਗਰ ਤੇ ਉਹਨੇ ਮਾਰੀ ਚੰਡ।
ਅੱਛਾ ਜੀ।
ਉਹ ਉਹ ਉਹਦਾ ਬ- ਅੱਜ ਸਾਡੇ ਕਾਰੀਗਰ ਗਏ ਸੀਗੇ, ਉਹਦਾ ਕਾਰੀਗਰ ਨੂੰ ਪੈ ਗਏ, ਹਾਂ, ਚੱਕ ਕੇ ਲੈ ਗਏ।
ਉਹ ਅੱਜ ਸਾਡੇ ਕਾਰੀਗਰ ਨੂੰ ਪੈ ਗਿਆ।
ਆਹ ਜੋ ਮੇਰੀ ਨੂੰਹ ਨੇ ਛਡਾਇਆ,
ਮੈਂ ਛਡਾਣ ਗਈ ਆ, ਮੇਰੇ ਹੱਥੀ ਪੈ ਗਿਆ ਆ ਵਿਨੋਦ ਕੁਮਾਰ ਵੀਨੂ।
ਇਹਦੇ ਹੱਥੀ ਪੈ ਗਏ।
ਅੱਛਾ, ਉਹ ਕਹਿ ਰਹੇ ਨੇ ਕਿ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਉਹ ਕਹਿੰਦੇ ਕਿ ਤੁਸੀਂ ਸਾਡੇ ਪਤੀਲੇ ਚੋਰੀ ਕੀਤੇ ਆ।
ਮੈਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਦਾ, ਕੰਮ ਸਾਡਾ ਇੱਕੋ ਹੀ ਹੈ, ਪਤੀਲੇ ਚੋਰੀ ਹੋਇਆ ਉਹਦੇ ਕਾਰੀਗਰ ਨੇ। ਅਸੀਂ ਤੇ ਨਹੀਂ ਗਏ ਗੋਦਾਮ ਵਿੱਚ, ਜਾਂ ਅਸੀਂ ਗਏ ਗੋਦਾਮ ਵਿੱਚ ਤਾਂ ਗੱਲ ਕਰ।
ਚੋਰੀ ਕਿਹਨੇ ਕੀਤੇ? ਉਹਨਾਂ ਨੇ ਕੀਤੇ?
ਉਹਨਾਂ ਦੇ ਉਹਨਾਂ ਦੇ ਬੰਦਿਆਂ ਨੇ। ਮੇਰੇ ਮੁੰਡੇ ਨੇ ਢਾਈ ਵਜੇ ਰਾਤ ਨੂੰ ਵਿਨੋਦ ਨੂੰ ਕਿਹਾ ਵੀ ਤੇਰਾ ਗੋਦਾਮ ਖੁੱਲ੍ਹਾ ਪਿਆ, ਤੇਰੇ ਗੋਦਾਮ ਦੀ ਚੋਰੀ ਹੋ ਰਹੀ ਹੈ। ਇਹ ਢਾਈ ਵਜੇ ਉਠਾ ਕੇ ਇਹਨੂੰ ਭੇਜਿਆ, ਗੋਦਾਮ ਵਿੱਚ ਗਿਆ, ਉਹਨਾਂ ਨੂੰ ਕੱਢ ਬੈਠਾ, ਮਹੀਨਾ ਡੇਢ ਕੱਢੀ ਰੱਖਿਆ। ਆ ਹੁਣ ਆ ਤਿੰਨ ਚਾਰ ਦਿਨ ਦੇ ਆਏ ਸਾਡੇ ਗੋਦਾਮ ਚੈੱਕ ਕਰ। ਜੇ ਤੈਨੂੰ ਕੋਈ ਤਕਲੀਫ ਹੈ, ਤੂੰ ਮੇਰਾ ਭਤੀਜਾ ਹੈ, ਰਿਸ਼ਤੇਦਾਰ ਹੈ ਮੇਰਾ, ਮੇਰੇ ਨਾਲ ਬਹਿ ਕੇ ਗੱਲ ਕਰ, ਮੈਨੂੰ ਦੱਸ ਵੀ ਮੈਨੂੰ ਆਹ ਤਕਲੀਫ ਹੈ, ਇਹਨਾਂ ਨੇ ਇੱਦਾਂ ਕੀਤਾ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੋਈ ਕੋਈ ਮੰਗ ਨਹੀਂ ਸਾਡੀ, ਅਸੀਂ ਤਾਂ ਉਹ ਤਾਂ ਕਰਨੀ ਸੀਗੀ, ਉਹ ਤਾਂ ਮਜਬੂਰੀ ਆ।
ਪੁਲਿਸ ਪੁਲਿਸ ਕੰਪਲੇਂਟ ਕੀਤੀ ਹੈ? ਪੁਲਿਸ 'ਚ ਕੰਪਲੇਂਟ ਕਰਤੀ ਹੈ?
ਹਾਂਜੀ,
ਕੀ ਕਹਿੰਦੇ ਪੁਲਿਸ ਵਾਲੇ ਕੀ?
ਉਹ ਕਹਿੰਦੇ ਕਿਰਪਾਨਾਂ ਨਾਲ ਹਮਲਾ ਕੀਤਾ ਜੀ ਉਹਨੇ।
ਅਸੀਂ
ਨਹੀਂ ਨਹੀਂ,
ਹਾਂਜੀ,
ਸਾਡੇ ਕੋਲ ਕਿਰਪਾਨਾਂ ਕਿੱਥੋਂ ਆਈਆਂ ਜੀ?
ਉਹਨਾਂ ਦੋਹਤਰੇ ਨੇ।
ਉਹਨਾਂ ਦੇ ਦੋਤਰਾ ਕਿਰਪਾਨਾਂ ਲੈ ਕੇ ਅੱਜ ਆਇਆ।
ਅੱਜ ਉਹਨੇ ਕਿਰਪਾਨ ਚਲਾਈ।
ਮੇਰੇ ਵੱਡੇ ਮੁੰਡੇ ਦੇ ਇੱਥੇ ਕਿਰਪਾਨ ਲੱਗੀ ਗੁੱਟ ਤੇ।
ਪੁੱਠੀ ਕਿਰਪਾਨ ਲੱਗੀ ਹੈ ਤੇ ਐ ਸੁੱਜੀ ਵੀ ਬਾਂਹ।
ਅੱਛਾ,
ਠੀਕ ਹੈ। ਤੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਹੁਣ ਕਾਰਵਾਈ ਕਰਨਗੇ।
ਪੁਲਿਸ ਕੀ ਕਹਿ ਰਹੀ ਹੈ ਹੁਣ?
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।